ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਭਾਗ ਸਮਾਂ ਮਿਲਿਆ ਹੈ ਗੁਰਦੁਆਰਾ ਨਾਨਕ ਮਤਾ ਸਾਹਿਬ ਦੀ ਧਰਤੀ ਦੇ ਉੱਤੇ ਆਉਣ ਦਾ। ਇਹ ਗੁਰਦੁਆਰਾ ਨਾਨਕ ਮਤੇ ਦਾ ਸਾਹਿਬ ਦਾ ਉਹ ਪਿੱਪਲ ਆ ਜਿਸ ਪਿੱਪਲ ਨੂੰ ਸਿੱਧਾਂ ਨੇ, ਗੁਰੂ ਨਾਨਕ ਸਾਹਿਬ ਜੀ ਇਸ ਪਿੱਪਲ ਦੇ ਹੇਠਾਂ ਆਣ ਕੇ ਬੈਠੇ ਸੀ। ਸਿੱਧਾਂ ਨੇ ਆਣ ਕੇ ਆਪਣੀਆਂ ਕਰਾਮਾਤਾਂ ਦੇ ਨਾਲ, ਤਾਕਤਾਂ ਦੇ ਨਾਲ ਇਹ ਪਿੱਪਲ ਜ਼ਮੀਨ ਤੋਂ 7 ਫੁੱਟ ਉਤਾਂਹ ਉਡਾ ਦਿੱਤਾ। ਗੁਰੂ ਨਾਨਕ ਸਾਹਿਬ ਨੇ ਸਿੱਧੇ ਸਪਸ਼ਟ ਤੌਰ ਤੇ ਆਖਿਆ, ਭਲਿਆ ਅਸੀਂ ਤੇਰੇ ਹੇਠਾਂ ਬੈਠੇ ਹਾਂ, ਤੂੰ ਕਿੱਥੇ ਚੱਲਿਆ ਏਂ? ਇਹ ਪਿੱਪਲ ਉੱਥੇ ਰੁਕ ਗਿਆ। ਜ਼ਮੀਨ ਤੋਂ 7 ਫੁੱਟ ਉੱਚੀਆਂ ਜੜ੍ਹਾਂ ਆਪ ਜੀ ਨੂੰ ਦਿਖਾਉਂਦੇ ਆ, ਉਸੇ ਤਰੀਕੇ ਨਾਲ ਉਹ ਰੁਕੀਆਂ ਰਹੀਆਂ। ਲੇਕਿਨ ਬਾਅਦ ਦੇ ਵਿੱਚ ਸਮਾਂ ਬਤੀਤ ਹੁੰਦਾ ਗਿਆ, ਗੁਰਦੇਵ ਪਾਤਸ਼ਾਹ ਇਸ ਧਰਤੀ ਦੇ ਉੱਤੇ ਅਨੋਖੇ ਕੌਤਕ ਰਚ ਕੇ ਇਸ ਧਰਤੀ ਦੇ ਉੱਤੋਂ ਗਏ, ਜਿੱਥੇ ਬਾਬੇ ਗੁਰੂ ਨਾਨਕ ਸਾਹਿਬ ਦਾ ਧੂਣਾ ਵੀ ਹੈ, ਇੱਥੇ ਖੂਹੀ ਵੀ ਹੈ ਔਰ ਨਾਲ ਹੀ ਇੱਥੇ ਜੋ ਪਿੱਛੇ ਗੁਰਦੁਆਰਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਹੈ। ਫਿਰ ਬਾਬਾ ਅਲਮਸਤ ਇੱਥੇ ਜੋਤ ਜਗਾਇਆ ਕਰਦਾ ਸੀ ਤੇ ਇੱਕ ਦਿਨ ਅਰਦਾਸ ਬੇਨਤੀ ਕਰਦੇ ਕਰਦੇ ਉਹਨਾਂ ਨੇ ਬੇਨਤੀ ਕੀਤੀ ਸੱਚੇ ਪਾਤਸ਼ਾਹ, ਸਿੱਧਾਂ ਨੇ ਇਸ ਪਿੱਪਲ ਨੂੰ ਸਾੜਿਆ, ਅੱਗ ਲਾ ਕੇ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਛੇਵੇਂ ਪਾਤਸ਼ਾਹ ਇਸ ਪਵਿੱਤਰ ਸਥਾਨ ਦੇ ਉੱਤੇ ਆਣ ਕੇ ਬੈਠੇ ਸਨ ਤੇ ਬਾਅਦ ਦੇ ਵਿੱਚ ਜਦੋਂ ਸਿੰਘਾਂ ਨੇ ਵੇਖਿਆ, ਸਿੰਘਾਂ ਨੂੰ ਵੇਖਦਿਆਂ ਹੋਇਆਂ ਇਹ ਸਾਰੇ ਸਾਧ ਭੱਜ ਗਏ, ਡਰਦੇ ਹੋਏ ਜੋਗੀ ਚਲੇ ਗਏ। ਲੇਕਿਨ ਗੁਰੂ ਨਾਨਕ ਸਾਹਿਬ ਨੇ ਦੇ ਛੇਵੀਂ ਜੋਤ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਇੱਥੇ ਵੇਖਿਆ, ਪਿੱਪਲ ਦੀ ਹਾਲਾਤ ਦੇਖੀ, ਅੱਗ ਦੇ ਨਾਲ ਸੜੇ ਹੋਏ ਸਨ, ਤੇ ਗੁਰੂ ਨਾਨਕ ਸਾਹਿਬ ਦੀ ਛੇਵੀਂ ਜੋਤ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਗੜਵੇ ਦੇ ਵਿੱਚ ਜਲ ਪਾਇਆ, ਉਹਦੇ ਵਿੱਚ ਕੇਸਰ ਪਾਇਆ, ਜਪੁਜੀ ਸਾਹਿਬ ਦਾ ਪਾਠ ਕੀਤਾ ਤੇ ਇਸ ਪਿੱਪਲ ਦੇ ਉੱਤੇ ਛੱਟੇ ਮਾਰੇ। ਸੜਿਆ ਹੋਇਆ ਪਿੱਪਲ ਦੁਬਾਰਾ ਹਰਿਆ ਭਰਿਆ ਹੋ ਗਿਆ। ਇਹ ਉਹਨਾਂ ਦੀ ਯਾਦ ਦੇ ਵਿੱਚ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਵੀ ਹੈ, ਇਹ ਪਿੱਪਲ ਵੀ ਹੈ। ਔਰ ਇਹਨਾਂ ਦੀਆਂ ਆਹ ਦੇਖੋ ਅੱਜ ਵੀ ਜੜ੍ਹਾਂ, ਬੇਸ਼ੱਕ ਵਕਤੀ ਹਕੂਮਤ ਦੇ ਨਾਲ ਉਹ ਸਮੇਂ-ਸਮੇਂ ਦੇ ਅਨੁਸਾਰ ਜੋ ਕਾਰ ਸੇਵਾ ਵਾਲਿਆਂ ਨੇ ਇਹ ਜ਼ਮੀਨ ਤੋਂ ਕਾਫੀ ਉੱਚੀ, ਪਹਿਲਾਂ ਉੱਥੋਂ ਹੀ ਨੀਵੀਂ ਸੀ ਔਰ ਇਹ ਜ਼ਮੀਨ ਦੇ ਉੱਤੋਂ ਉੱਚੀ ਹੋਈ ਆ। ਇਸ ਤੋਂ ਵੀ ਉੱਚੀ ਕਰਕੇ ਇਹ ਜ਼ਮੀਨ ਅਜੇ ਵੀ ਜੜ੍ਹਾਂ ਬਿਲਕੁਲ ਉੱਚੀਆਂ ਹੋਈਆਂ ਨੇ। ਇਹ ਸਮੇਂ ਦੇ ਨਾਲ ਕੁਝ ਸਾਡੇ ਇਤਿਹਾਸਕਾਰਾਂ ਨੇ ਇੱਧਰ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਇਹ ਸਾਡੇ ਕੋਲੋਂ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ। ਇਹ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਬੜੀ ਕਿਰਪਾ, ਗੁਰੂ ਨਾਨਕ ਸਾਹਿਬ ਦੀ ਬੜੀ ਕਿਰਪਾ ਹੋਈ ਇਸ ਸਥਾਨ ਦੇ ਉੱਤੇ। ਤੇ ਸੱਚੇ ਪਾਤਸ਼ਾਹ ਦੀ ਇਸੇ ਤਰ੍ਹਾਂ ਰਹਿਮਤ। ਅੱਜ ਜਿਹੜਾ ਵੀ ਨਵਾਂ ਪੱਤਾ ਨਿਕਲਦਾ ਹੈ, ਉਹਦੇ ਵਿੱਚੋਂ ਅੱਜ ਵੀ ਕੇਸਰ ਦੇ ਨਿਸ਼ਾਨ ਉਸੇ ਤਰੀਕੇ ਦੇ ਨਾਲ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਜਿਵੇਂ ਸਮੇਂ ਆਉਂਦੇ ਸਨ, ਉਸੇ ਤਰੀਕੇ ਦੇ ਨਾਲ ਅੱਜ ਵੀ ਕੇਸਰ ਦੇ ਨਿਸ਼ਾਨ ਨਵੇਂ ਆ ਦੇਖੋ ਆਉਂਦੇ ਨੇ, ਆਹ ਨਵੇਂ ਕੇਸਰ ਦੇ ਨਿਸ਼ਾਨ ਆਉਂਦੇ ਨੇ। ਇਸੇ ਤਰ੍ਹਾਂ ਵੱਖ-ਵੱਖ ਥਾਵਾਂ ਦੇ ਉੱਤੇ, ਜਿਵੇਂ ਉੱਪਰ ਪਿੱਪਲ ਦੇ ਉੱਪਰ ਉੱਪਰ ਕਈ ਥਾਵਾਂ ਦੇ ਉੱਤੇ ਹੋਰ ਵੀ ਆਉਂਦੇ ਨੇ। ਸੋ ਸੁਭਾਗ ਸਮਾਂ ਪ੍ਰਾਪਤ ਹੋਇਆ ਇਸ ਸਥਾਨ ਦੇ ਉੱਤੇ ਆਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।